ਜਵਾਬ ਰਾਂਝੇ ਦਾ। ਪਹਿਲਾਂ ਬਾਹੀ ਦੇ ਕੰਮ ਨੇ ਮਾਰਿਆ ਏ, ਭਾਬੀ ਬੋਲੀਆਂ ਨਾਲ ਕਿਉਂ ਮਾਰਨੀ ਏ? ਨਾਲ ਮਿਹਣਿਆਂ ਕਾਲਜਾ ਸਾੜ ਮੇਰਾ, ਦਿਲ ਆਪਣਾ ਪੁੱਜਦਾ ਠਾਰਨੀ ਏ। ਸੜੀਆਂ ਕੱਚੀਆਂ ਟਿੱਕੀਆਂ ਰੱਖ ਅੱਗੇ, ਨਾਲੋਂ ਨਾਲ ਅਹਿਸਾਨ ਚਿਤਾਰਨੀ ਏ। ਖਹਿੜੇ ਪਈ ਏ ਵੇਖ ਗਰੀਬ ਮੈਨੂੰ, ਵਾਂਗ ਕੁੱਤਿਆਂ ਪਈ ਦੁਰਕਾਰਨੀ ਏ। ਐਵੇਂ ਕੂੜ ਕਸੱਤ ਦੇ ਜੋੜ ਕਿੱਸੇ, ਸਾਨੂੰ ਨਾਲ ਚਲਾਕੀਆਂ ਚਾਰਨੀ ਏ। ਹਾਮੇ ਘੱਗਰੀ ਦਿਓਰ ਦੇ ਨਾਲ ਭਾਬੀ, ਖਨੀ ਪੇਕਿਆਂ ਵੱਲੋਂ ਗਵਾਰਨੀ ਏ। ਕਰੇ ਮਸ਼ਕਰੀ ਤਾਨਿਆਂ ਨਾਲ ਸਾੜੇ, ਪਹਿਲਾਂ ਘੂਰਦੀ ਫੇਰ ਪੁਚਕਾਰਨੀ ਏ। ਝਗੜਾ ਜ਼ਿੰਦਗੀ ਸਫ਼ਰ ਵਿੱਚ ਕੀ ਸਾਹਿਬ, ਰਾਤ ਵਿੱਚ ਸਰਾਂ ਗੁਜ਼ਾਰਨੀ ਏ, ਰਾਤ ਵਿੱਚ ਸਰਾਂ ਗੁਜ਼ਾਰਨੀ ਏ।